NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰਕਾਰੀ high smart school Bharta Khurd ਵਿਖੇ ਸਕੂਲ ਦੇ ਹੋਣਹਾਰ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਮੁੱਖ ਸੇਵਾਦਾਰ ਸਰਦਾਰ ਸੁਰਜੀਤ ਸਿੰਘ ਅਤੇ ਸਰਪ੍ਰਸਤ ਭਾਈ ਸਰਬਜੀਤ ਸਿੰਘ ਹੋਰਾਂ ਤੋਂ ਇਲਾਵਾ ਸੁਸਾਇਟੀ ਦੇ ਮੈਂਬਰ ਅਤੇ ਬੱਚਿਆਂ ਦੇ ਮਾਪਿਆਂ ਤੋਂ ਇਲਾਵਾ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਅਤੇ ਨਗਰ ਨਿਵਾਸੀਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਮੰਚ ਦਾ ਸੰਚਾਲਨ ਮਾਸਟਰ ਨਰਿੰਦਰ ਸਿੰਘ ਭਾਰਟਾ ਹੋਰਾਂ ਵੱਲੋਂ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਾਡੀ ਛੋਟੀ ਜਿਹੀ ਬੇਨਤੀ ਉੱਤੇ ਦਰਸ਼ਨ ਦੇਣ ਆਏ ਹਨ। ਮੇਰੇ ਨਗਰ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਬੈਠੀਆਂ ਹਨ, ਉਹਨਾਂ ਦਾ ਧੰਨਵਾਦ। ਬੱਚਿਆਂ ਦੇ ਪੇਰੈਂਟਸ ਜੋ ਘਰਾਂ ਦੇ ਕੰਮ ਕਰ, ਕਿਉਂਕਿ ਘਰਾਂ ਵਿੱਚ ਕੰਮ ਬਹੁਤ ਹੁੰਦੇ ਨੇ, ਫਿਰ ਵੀ ਤੁਸੀਂ ਸਮਾਂ ਕੱਢ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦਾ ਜਿਹੜਾ ਸਾਡਾ ਫੰਕਸ਼ਨ ਹੈ, ਉਹ ਜਿੱਥੇ ਬੱਚੀ ਸਿਮਰਨਜੀਤ ਕੌਰ, ਉਹਨਾਂ ਵਾਸਤੇ ਇਹ ਸਨਮਾਨ ਸਮਾਰੋਹ ਹੈ, ਉੱਥੇ ਉਹ ਬੱਚੀਆਂ ਜਿਨ੍ਹਾਂ ਨੇ ਮੈਟ੍ਰਿਕ ਪਾਸ ਕੀਤੀ ਹੈ, ਉਹਨਾਂ ਵਿੱਚ ਸਾਡੇ ਕੋਲ ਨੱਬੇ ਪਰਸੈਂਟ ਤਕਰੀਬਨ ਬੱਚਿਆਂ ਨੇ ਨੰਬਰ ਜਿਨ੍ਹਾਂ ਨੇ ਲਏ ਔਰ ਕੁਝ ਅੱਸੀ ਪਰਸੈਂਟ ਤੋਂ ਥੱਲੇ ਬੱਚੇ, ਉਹ ਵੀ ਅਸੀਂ ਚੁਣੇ ਹਨ, ਕਿਉਂਕਿ ਮਾਸਟਰ ਜੀ ਕਹਿ ਰਹੇ ਸੀ ਵੀ ਜੇ ਕਿਸੇ ਨੂੰ ਛਪੰਜਾ ਸਤਵੰਜਾ ਪਰਸੈਂਟ ਵੀ ਆਉਂਦਾ, ਉਹ ਵੀ ਬੱਚਾ ਤਰੱਕੀ ਕਰ ਸਕਦਾ ਹੈ। ਇਹ ਨਹੀਂ ਕਿ ਉਹ ਬੱਚੇ ਨਿਰਾਸ਼ ਹੋ ਕੇ ਬਹਿ ਜਾਣ। ਉਹ ਬਾਰਾਂ ਬੱਚੇ ਹਨ: ਬੱਚੀ ਪਰਮਪ੍ਰੀਤ ਕੌਰ, ਬੱਚੀ ਰਵਿੰਦਰ ਕੌਰ, ਕਿਰਨਜੀਤ ਕੌਰ, ਬੱਚੀ ਸ਼ਿਵਾਨੀ, ਬ- ਕਾਕਾ ਕਿਰਨਵੀਰ ਸਿੰਘ, ਵਿਪਨਜੀਤ ਕੌਰ, ਸੁਖਪ੍ਰੀਤ ਸਿੰਘ, ਤਨਿਸ਼ਾ, ਨੀਲਮ ਕੁਮਾਰੀ, ਨਾਰਾਇਣ ਸਿੰਘ, ਗਬਰੇਲ ਓਮਰੇ। ਇਹ ਮੈਨੂੰ ਲੱਗਦਾ ਦੋ ਤਿੰਨ ਬੱਚੇ ਜਿਹੜੇ ਉਹ ਪਰਦੇਸੀ ਹਨ, ਦੂਜੀ ਸਟੇਟ ਤੋਂ ਹਨ, ਔਰ ਬੱਚੀ ਸੁਮਨ। ਇਹਨਾਂ ਬੱਚਿਆਂ ਦਾ ਅੱਜ ਜੋ ਮਾਸਟਰ ਨੇ ਸਾਨੂੰ ਲਿਸਟ ਦਿੱਤੀ, ਉਹ ਸਨਮਾਨ ਹੋਣਾ। ਫਿਫਥ ਕਲਾਸ ਵਿੱਚੋਂ ਜਿਹੜੇ ਬੱਚੇ ਸਿਕਸ ਵਿੱਚ ਹੋਏ ਨੇ, ਉਹ ਮੈਨੂੰ ਸਵੇਰੇ ਹੀ ਉਧਰ, ਫਿਰ ਅਸੀਂ ਉਹਨਾਂ ਬੱਚਿਆਂ ਵਾਸਤੇ ਵੀ ਸਨਮਾਨ ਲਿਆਂਦਾ ਹੈ ਜਿਹੜੇ ਬੱਚੇ ਸਿਕਸ ਵਿੱਚ ਹੋਏ ਨੇ ਔਰ ਅੱਸੀ ਪਰਸੈਂਟ ਤੋਂ ਪਲੱਸ ਨੰਬਰ ਲਏ ਨੇ। ਅੱਜ ਅਸੀਂ ਸਾਰੇ ਬੱਚਿਆਂ ਦਾ ਇਹ ਸਨਮਾਨ ਕਰਨਾ ਹੈ। ਅੱਜ ਦਾ ਦਿਨ ਸੁਖਪੁਰਬ ਹੈ ਤੇ ਬੜੀ ਸੁਣਨ ਵਾਲੀ ਗੱਲ ਹੈ, ਜਿਨ੍ਹਾਂ ਦਾ ਲੋਕ ਮਖੌਲ ਉਡਾਉਂਦੇ ਸੀ, ਮਜ਼ਾਕ ਉਡਾਉਣ ਵਾਸਤੇ ਅੱਠਵੇਂ ਪਾਤਸ਼ਾਹ ਦੇ ਸਾਹਮਣੇ ਇੱਕ ਏਦਾਂ ਦਾ ਬੰਦਾ ਲਿਆ ਕੇ ਬਿਠਾ ਦਿੱਤਾ ਜਿਹਨੂੰ ਇਤਿਹਾਸ ਕਹਿੰਦਾ ਵੀ ਗੁੰਗਾ ਵੀ ਹੈ ਤੇ ਬਹਿਰਾ ਵੀ ਹੈ।
ਉਹ ਤੋਂ ਲੋਕ ਮਜ਼ਾਕ ਉਡਾਉਂਦੇ ਸੀ, ਜਿਹੜਾ ਗੁੰਗਾ ਤੇ ਬਹਿਰਾ, ਇਹਨੇ ਕੀ ਕਰ ਲੈਣਾ, ਇਹਨੇ ਕਿਹੜਾ ਕੁਝ ਪੜ੍ਹਿਆ ਹੈ। ਪੰਡਤ ਲਾਲ ਚੰਦ ਨੇ ਅਨਪੜ੍ਹ ਸਮਝ ਕੇ, ਮੂਰਖ ਸਮਝ ਕੇ ਉਹਨੂੰ ਅੱਠਵੇਂ ਪਾਤਸ਼ਾਹ ਦੇ ਸਾਹਮਣੇ ਬਿਠਾ ਦਿੱਤਾ। ਕਹਿੰਦਾ, ਮਹਾਰਾਜ, ਇਹਦੇ ਕੋਲੋਂ ਅਰਥ ਕਰਾਓ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਮਿਹਰ ਦੀ ਛਟੀ ਉਸ ਗੁੰਗੇ ਬਹਿਰੇ ਔਰ ਅਨਪੜ੍ਹ ਮੂਰਖ ਬੰਦੇ ਦੇ ਸਿਰ ਉੱਤੇ ਰੱਖੀ। ਉਹਦੇ ਕੋਲੋਂ ਗੀਤਾ ਦੇ ਸਤਾਰ੍ਹਵੇਂ ਅਧਿਆਏ ਦੇ ਪਹਿਲਾ ਸ਼ਲੋਕ, ਜਿਹੜਾ ਸਭ ਤੋਂ ਔਖਾ ਸੀ, ਉਹਦੇ ਅਰਥ ਕਰਵਾ ਦਿੱਤੇ। ਪੰਡਤ ਲਾਲ ਚੰਦ ਮਹਾਰਾਜ ਦੇ ਚਰਨੀ ਪੈ ਗਏ। ਕਹਿੰਦੇ, ਮਹਾਰਾਜ, ਇਹ ਤਾਂ ਗੁੰਗਾ ਬਹਿਰਾ ਸੀ, ਮੂਰਖ ਬੰਦਾ ਸੀ, ਇਹਨੇ ਤਾਂ ਕਦੇ ਗੀਤਾ ਦੇ ਦਰਸ਼ਨ ਵੀ ਨਹੀਂ ਕੀਤੇ, ਤੁਸੀਂ ਸੰਸਕ੍ਰਿਤ ਵਿੱਚੋਂ ਅਰਥ ਕਰਾ ਦਿੱਤੇ। ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਚਨ ਕਹੇ, ਪੰਡਤ ਲਾਲ ਚੰਦ ਜੀ, ਵਿੱਦਿਆ ਦਾ ਹੰਕਾਰ ਨਹੀਂ ਕਰੀਦਾ। ਰੱਬ ਦੀ ਨਜ਼ਰ ਵਿੱਚ ਪੜ੍ਹਿਆ ਲਿਖਿਆ ਬੰਦਾ ਮੂਰਖ ਹੋ ਸਕਦਾ ਹੈ, ਤੇ ਜੇ ਰੱਬ ਚਾਹਵੇ ਉਹ ਮੂਰਖਾਂ ਨੂੰ ਗਿਆਨੀ ਬਣਾ ਸਕਦਾ ਹੈ। ਪੰਡਤ ਤੇ ਖਲ ਮੂਰਖ ਤੇ ਪੰਡਤ ਕਰਵੋ, ਪੰਡਤ ਤੇ ਮੁਖਧਾਰੀ। ਜੇ ਰੱਬ ਚਾਹਵੇ, ਜਿਹਨੂੰ ਦੁਨੀਆ ਕਹਿੰਦੀ ਵੀ ਇਹ ਕੁਛ ਨਹੀਂ ਕਰ ਸਕਦਾ, ਉਹਦੇ ਕੋਲੋਂ ਰੱਬ ਅਰਥ ਕਰਵਾ ਸਕਦਾ। ਉਹ ਸਾਡੇ ਕੋਲ ਅੱਜ ਪ੍ਰਤੱਖ ਪ੍ਰਮਾਣ ਇਸ ਬੱਚੇ ਦਾ। ਮੈਂ ਮਾਸਟਰ ਜੀ ਨਾਲ ਗੱਲ ਕੀਤੀ, ਕਹਿੰਦੇ ਸਾਡੀ ਕੋਸ਼ਿਸ਼ ਐਫਰਟ ਬਹੁਤ ਹੈ, ਪਰ ਇਹ ਬੱਚਾ ਕਿਵੇਂ ਇੱਕਦਮ ਥੋੜੇ ਮਹੀਨਿਆਂ ਤੋਂ ਬੱਚੀ ਦੇ ਅੰਦਰ ਕੋਈ ਚੀਜ਼ ਆਈ ਹੈ, ਕੋਈ ਉਹਦੇ ਬ੍ਰੇਨ ਨੂੰ ਟੱਚ ਕਰ ਗਈ, ਉਹਨੂੰ ਐ ਆਪਣੇ ਆਪ ਹੀ ਪਹਾੜਿਆ ਆਉਂਦਾ, ਆਪਣੇ ਆਪ ਹੀ। ਭਾਵੇਂ ਟੀਚਰਾਂ ਦੀ ਮਿਹਨਤ ਹੁੰਦੀ, ਕਿਉਂਕਿ ਸੁਨਿਆਰ ਜਿਹੜਾ ਹੈ, ਉਹ ਸੋਨੇ ਦਾ ਹੀ ਗਹਿਣਾ ਕਰ ਸਕਦਾ, ਲੋਹੇ ਦਾ ਗਹਿਣਾ ਤਾਂ ਸੁਨਿਆਰ ਵੀ ਨਹੀਂ ਬਣਾ ਸਕਦਾ। ਤਾਂ ਟੀਚਰਾਂ ਦੀ ਮਿਹਨਤ ਹੈ, ਪਰ ਬੱਚੇ ਉੱਤੇ ਰੱਬ ਦੀ ਕਿਰਪਾ ਹੈ। ਖਰ ਮੂਰਖ ਤੇ ਪੰਡਤ ਕਰਵੋ, ਪੰਡਤ ਤੇ ਮੁਖਧਾਰੀ। ਰੱਬ ਚਾਹਵੇ ਤਾਂ ਕੁਝ ਕਰਾ ਦਿੰਦਾ। ਜਿਹੜਾ ਸਾਧ ਸੰਗਤ ਦੁਨੀਆ ਜਿਹੜੀ ਹੈ ਉਹਨੂੰ ਕਦੇ ਇਹ ਨਹੀਂ ਕਰ ਸਕਿਆ ਸਕਦੀ ਵੀ ਇਹ ਤਾਂ ਹੋ ਹੀ ਨਹੀਂ ਸੀ ਸਕਦਾ, ਇੰਪੋਸੀਬਲ। ਜਿਹੜਾ ਪੜ੍ਹਾਈ ਤੋਂ ਡਰਦਾ ਬੱਚਾ ਗੁਰਦੁਆਰੇ ਦੇ ਪਿੱਛੇ ਲੁਕਦਾ ਸੀ। ਜਦੋਂ ਅਯੂਬ ਖਾਨ ਨੂੰ ਗੁਰੂ ਘਰ ਦੇ ਗ੍ਰੰਥੀ ਨੇ ਸ਼੍ਰੀ ਨਨਕਾਣਾ ਸਾਹਿਬ।
ਪ੍ਰਿੰਸੀਪਲ ਸਾਹਿਬ, ਇੰਚਾਰਜ ਸਾਹਿਬ, ਸਟਾਫ, ਸਰਦਾਰ ਪੰਚਾਇਤ ਸਰਪੰਚ ਸਰਦਾਰ ਪ੍ਰਿਤਪਾਲ ਸਿੰਘ ਜੀ, ਸਰਦਾਰ ਹਰਵੇਲ ਸਿੰਘ ਜੀ, ਪਿੰਡ ਦੇ ਮੋਹਤਬਰ ਸੱਜਣ, ਸਕੂਲ ਦੇ ਪਿਆਰੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਆਪਾਂ, ਕਿਉਂਕਿ ਜੋ ਸਾਨੂੰ ਸਿੱਖ ਕੌਮ ਨੂੰ ਗੁਰੂ ਸਾਹਿਬ ਨੇ ਸਭ ਤੋਂ ਵੱਡਾ ਨਾਅਰਾ ਦਿੱਤਾ ਹੈ ਫਤਿਹ ਦੀ ਸਾਂਝ, ਉਹਨੂੰ ਸਾਂਝੀ ਕਰਨ 'ਚ ਕੋਈ ਕਸਰ ਨਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਭਾਈ ਸਾਹਿਬ ਨੇ ਦਿਨ ਕਿਉਂ ਚੁਣਿਆ, ਕਿਉਂਕਿ ਅੱਜ ਬੱਚਿਆਂ ਦੇ ਲਈ ਹੀ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ। ਔਰ ਗੁਰੂ ਹਰਕ੍ਰਿਸ਼ਨ ਸਾਹਿਬ ਸ਼ਾਇਦ ਕੁਝ ਬੱਚੇ ਉਸ ਉਮਰ ਦੇ ਹੋਣ, ਕੁਝ ਉਸ ਤੋਂ ਵੀ ਘੱਟ ਹੋਣ। ਅੱਠ ਸਾਲ ਦੀ ਉਮਰ ਵਿੱਚ, ਪੰਜ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਗੁਰਗੱਦੀ ਪ੍ਰਾਪਤ ਕੀਤੀ ਔਰ ਦੋ ਢਾਈ ਸਾਲ ਗੁਰਗੱਦੀ ਤੇ ਬੈਠੇ, ਜਿਨ੍ਹਾਂ ਨੂੰ ਆਪਾਂ ਇਤਿਹਾਸ ਬਾਲ ਗੁਰੂ ਵੀ ਕਹਿੰਦੇ ਹਾਂ। ਉਹਨਾਂ ਨੇ ਇਤਨੇ ਛੋਟੇ ਪੀਰੀਅਡ ਦੇ ਵਿੱਚ ਸੰਸਾਰ ਨੂੰ ਉਹ ਸੰਦੇਸ਼ ਦਿੱਤਾ ਜਿਸ ਨੂੰ ਅੱਜ ਦੁਨੀਆ ਭੁੱਲ ਨਹੀਂ ਸਕਦੀ। ਔਰ ਖਾਸ ਕਰਕੇ ਜਦੋਂ ਦਿੱਲੀ ਜਾਓ ਤਾਂ ਤੁਸੀਂ ਉਹ ਅੱਜ ਵੀ ਜਗ੍ਹਾ ਮੌਜੂਦ ਹੈ ਜਿੱਥੇ ਉਹਨਾਂ ਦੇ ਚਰਨ ਤੋਂ।
ਐਗਜ਼ਾਮ ਹਾਇਰ ਸਟੱਡੀ ਦਾ ਹੋਵੇ, ਸਾਰਿਆਂ ਐਗਜ਼ਾਮਾਂ ਦੇ ਵਿੱਚ ਪਹਿਲੀਆਂ ਪੋਜੀਸ਼ਨਾਂ ਜੇ ਪ੍ਰਾਪਤ ਕਰਦੀਆਂ ਤਾਂ ਉਹ ਵੀ ਬੱਚੀਆਂ ਪ੍ਰਾਪਤ ਕਰਦੀਆਂ। ਸੋ ਇਸ ਕਰਕੇ ਇਹਨਾਂ ਬੱਚਿਆਂ ਦੇ ਹੁਨਰ ਦੀ ਕਦਰ ਕਰਨੀ ਚਾਹੀਦੀ ਹੈ ਤਾਂ ਕਿ ਬੱਚਿਆਂ ਦਾ ਹੌਸਲਾ ਵੱਧ ਸਕੇ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਆਪਾਂ ਅੱਜ ਭਾਗਾਂ ਵਾਲੇ ਆ ਬੱਚਿਓ, ਤੇ ਜਿੰਨੇ ਅੱਜ ਬੜਾ ਇੱਕ ਵਧੀਆ ਦਿਨ ਹੈ, ਤੁਸੀਂ ਸਾਰੇ ਜਾਣੂ ਹੋ ਅੱਜ ਦੇ ਦਿਨ ਤੋਂ। ਅੱਜ ਅੱਠਵੇਂ ਪਾਤਸ਼ਾਹ।
ਗੁਰੂ ਨਾਨਕ ਦੇ ਨਾਮ ਦੀ ਸੁਸਾਇਟੀ ਬਣੀ, ਉਹਨਾਂ ਦੇ ਮੁਖੀ ਸ- ਸਾਹਿਬਾਨ ਸਰਦਾਰ ਸੁਰਜੀਤ ਸਿੰਘ ਜੀ, ਉਹਨਾਂ ਨਾਲ ਡੀਐਸਪੀ ਸਾਹਿਬ, ਹੋਰ ਜਿੰਨੇ ਵੀ ਪਤਵੰਤੇ ਆਏ ਆ, ਮੈਂ ਸਾਰਿਆਂ ਨੂੰ ਉਹਦੀ ਕਮੇਟੀ ਵੱਲੋਂ ਔਰ ਪਿੰਡ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀਆਂ ਭਰਿਆ ਦਿਨ ਹੈ ਕਿਉਂਕਿ ਸਾਡੇ ਪਿੰਡ ਨਗਰ ਦੇ ਵਿੱਚ ਆਏ ਆ। ਬਹੁਤ ਵਧੀਆ ਸ਼ੁਰੂਆਤ ਹੈ ਇਹਨਾਂ ਨੇ ਕੀਤੀ ਅੱਜ ਪਿੰਡ ਦੇ ਵਿੱਚ ਆ ਕੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਹੀ, ਜਿਸ ਤਰ੍ਹਾਂ ਦੱਸਿਆ ਸਾਡੀ ਬੱਚੀ ਨੇ ਦੁਨੀਆ ਦੇ ਵਿੱਚ ਹੀ ਆਪਣਾ ਨਾਮ ਖੱਟਿਆ, ਉਹਦੇ ਸਾਡੇ ਪਿੰਡ ਦੀ ਵੀ ਸ਼ੋਭਾ ਬਣੀ ਆ। ਬਾਕੀ ਜੋ ਆਪਣੀ ਸੇਵਾ ਸੁਸਾਇਟੀ ਦਾ ਮੈਂ ਦੇਖਦਾ, ਮੈਂ ਕਾਰੋਬਾਰ ਸਾਰਾ ਜ਼ਿਲ੍ਹੇ ਦੇ ਵਿੱਚ ਚੱਲਦਾ। ਸਾਡੇ ਬੰਗਿਆਂ ਵਿੱਚ ਜਾਂ ਹੋਰ ਜਿੱਥੇ ਵੀ ਕੋਈ ਬੱਚੇ ਵਧੀਆ ਐਜੂਕੇਸ਼ਨ ਲੈ ਕੇ, ਨੰਬਰ ਲੈ ਕੇ ਪਾਸ ਹੁੰਦੇ ਆ, ਉਹਨਾਂ ਦੀ ਹੌ- ਹੌਸਲਾ ਅਫਜ਼ਾਈ ਕਰਨ ਵਾਸਤੇ ਉਚੇਚੇ ਤੌਰ 'ਤੇ ਉਪਰਾਲੇ ਕਰਦੇ ਆ। ਬਾਕੀ ਸਾਡੇ ਪਿੰਡ ਤੋਂ ਹੀ ਸਰਬਜੀਤ ਸਿੰਘ ਜੀ ਕਥਾਵਾਨ ਜਿਹੜੇ ਸੀ ਕਿ ਵਿਦੇਸ਼ਾਂ ਦੇ ਵਿੱਚ, ਆਪਣੀ ਦੁਨੀਆ ਵਿੱਚ ਇਹਨਾਂ ਨੇ ਵੀ ਨਾਮ ਖੱਟਿਆ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਬਾਕੀ ਇਸ ਤਰ੍ਹਾਂ ਸਕੂਲ ਦਾ ਸਾਡੇ ਦਾ ਦੇਖਿਆ ਹੋਣਾ, ਗਰਾਊਂਡ ਬਣੀ ਹੋਈ, ਇੱਥੇ ਖੇਡਾਂ।
ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸਭ ਤੋਂ ਪਹਿਲਾਂ ਅੱਜ ਅੱਠਵੇਂ ਨਾਨਕ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੇ ਸਮੁੱਚੇ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਸੰਸਾਰ ਵਿੱਚ ਬੈਠਿਆਂ ਨੂੰ ਮੈਂ ਤਹਿ ਦਿਲ ਤੋਂ ਵਧਾਈਆਂ ਦਿੰਦਾ ਹਾਂ। ਨਾਲ ਹੀ ਅੱਜ ਦੇ ਇਸ ਵਿਸ਼ੇਸ਼ ਮੰਚ ਦੇ ਉੱਤੇ ਉਪਸਥਿਤ ਸਾਡੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਰਪ੍ਰਸਤ, ਸਿੱਖ ਕੌਮ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਾਨ ਸਨਮਾਨ ਪ੍ਰਾਪਤ ਗਿਆਨੀ ਸਰਬਜੀਤ ਸਿੰਘ ਜੀ ਅਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਭਾਰਟਾ ਸਕੂਲ ਦੇ ਸਮੁੱਚੇ ਟੀਚਰ ਸਾਹਿਬਾਨ ਅਤੇ ਹੈੱਡ ਪ੍ਰਿੰਸੀਪਲ ਸਾਹਿਬ, ਸਰਪੰਚ ਸਾਹਿਬ ਅਤੇ ਸਾਰੀਆਂ ਹੀ ਮਾਨਯੋਗ ਸ਼ਖਸੀਅਤਾਂ ਦਾ ਤਹਿ ਦਿਲਾਂ ਤੋਂ ਧੰਨਵਾਦ ਕਰਦਾ ਹਾਂ। ਬਹੁਤਾ ਕੁਛ ਨਾ ਕਹਿੰਦਾ ਹੋਇਆ, ਸਮੇਂ ਨੂੰ ਮੁੱਖ ਰੱਖਦਿਆਂ ਸਾਰੇ ਬੁਲਾਰਿਆਂ ਨੇ ਬੱਚੀ ਸਿਮਰਨ ਦੇ ਬਾਰੇ ਜੋ ਜੋ ਵੀ ਆਪਣਾ ਪੁਆਇੰਟ ਆਫ View ਰੱਖਿਆ ਹੈ, ਉਹਨਾਂ ਦੇ ਟੀਚਰ ਨਰੇਸ਼ ਕੁਮਾਰ ਜੀ ਨੇ ਵੀ ਜੋ ਪੁਆਇੰਟ ਆਫ View ਦਿੱਤਾ ਹੈ, ਜਿੰਨਾ ਮੈਂ ਸਰਵਣ ਕੀਤਾ ਹੈ, ਬਹੁਤ ਹੀ ਸਨਮਾਨਯੋਗ ਹੈ। ਟੀਚਰ।
ਸ਼ਾਮਲ ਹੋਈ ਗੁਰੂ ਨਾਨਕ ਸੇਵਾ ਸੁਸਾਇਟੀ ਨਵਾਂਸ਼ਹਿਰ ਵੱਲੋਂ ਗਿਆਨੀ ਸਰਬਜੀਤ ਸਿੰਘ ਜੀ, ਐਸਡੀਓ ਰਿਟਾਇਰਡ ਸਰਦਾਰ ਸੁਰਜੀਤ ਸਿੰਘ ਜੀ, ਡੀਐਸਪੀ ਸਾਹਿਬ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਮੈਨੂੰ ਨਾਮ ਨਹੀਂ ਪਤਾ, ਉਹਨਾਂ ਤੋਂ ਮੈਂ ਖਿਮਾ ਦਾ ਜਾਚਕ ਹਾਂ।
ਇਸ ਦੇ ਨਾਲ ਹੀ ਇਸ ਪਿੰਡ ਦੇ ਸਰਪੰਚ ਸਾਹਿਬ।
ਸੁਸਾਇਟੀ ਮੈਂਬਰਾਂ ਨੂੰ ਇੱਥੇ ਬੁਲਾ ਕੇ ਤੁਹਾਡੇ ਰੂਬਰੂ ਕੀਤਾ ਤੇ ਇੱਕ ਬੱਚੀ ਦੀ ਆਪਾਂ ਚਰਚਾ ਕਰਦੇ ਹਾਂ, ਜਿਹਦੇ ਵਿੱਚ ਇੱਕ ਐਕਸਟਰਾ ਆਰਡੀਨਰੀ ਗੁਣ, ਔਰ ਮੈਂ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੂੰ ਸੁਣਿਆ ਹੈ ਔਰ ਹੈਰਾਨੀ ਵੀ ਹੋਈ। ਪਰ ਜਦੋਂ ਕੋਈ ਬੱਚਾ ਸਾਡੇ ਏਰੀਏ ਦਾ ਐਦਾਂ ਸ਼ਾਈਨ ਹੁੰਦਾ ਤੇ ਇੱਕ ਖੁਸ਼ੀ ਵੀ ਅਨੁਭਵ ਹੁੰਦੀ। ਅੱਜ ਜਿਹੜਾ ਸਮਾਗਮ ਉਹਨਾਂ ਨੂੰ ਤੇ ਪਲੱਸ ਅੱਸੀ ਪਰਸੈਂਟ ਤੋਂ ਉੱਪਰ ਵਾਲੇ ਬੱਚਿਆਂ ਨੂੰ ਸਨਮਾਨਿਤ ਕਰਦੇ ਨੇ, ਪਰ ਮੈਂ ਬਾਕੀ ਸਾਰੇ ਬੱਚਿਆਂ ਨੂੰ ਵੀ ਕਹਿਣਾ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਸਰਦਾਰ ਸੁਰਜੀਤ ਸਿੰਘ ਜੀ ਐਸਪੀ ਸਾਹਿਬ, ਮੇਰੇ ਵੱਡੇ ਵੀਰ ਸਰਦਾਰ ਦੀਦਾਰ ਸਿੰਘ ਜੀ ਰਿਟਾਇਰਡ ਡੀਐਸਪੀ ਸਾਹਿਬ, ਹੋਰ ਵੀ ਮੈਂ ਜਿਹਦੇ ਜਿਹਦਾ ਨਾਮ ਲੈਣ ਲੱਗਾ ਤਾਂ ਪੰਜ ਸੱਤ ਮਿੰਟ ਲੱਗ ਜਾਣੇ ਆ। ਗੱਲ ਚੱਲੀ ਸੀ, ਮਾਸਟਰ ਨਰੇਸ਼ ਕੁਮਾਰ ਜੀ ਹੋਣਾਂ ਨੇ ਦੱਸਿਆ ਸਿਮਰਨਜੀਤ ਬਾਰੇ। ਇਹਨਾਂ ਦੀ ਵੀਡੀਓ ਵਾਇਰਲ ਹੋਈ, ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਉਪਰਾਲਾ ਕੀਤਾ ਇੱਕ ਛੋਟਾ ਜਿਹਾ, ਤੇ ਉਹ ਵੀਡੀਓ ਵਾਇਰਲ ਹੁੰਦੇ ਹੁੰਦੇ ਮੇਰੇ ਖਿਆਲ ਡੇਲੀ ਪੋਸਟ ਪੰਜਾਬ, ਜਿਹੜਾ ਪੰਜਾਬ ਦਾ ਨਾਮਵਰ ਚੈਨਲ ਹੈ, ਉਹਦੇ ਪੱਤਰਕਾਰ ਸੰਜੀਵ ਭਨੋਟ ਜੀ ਮੇਰੇ ਮਿੱਤਰ ਹਨ ਮੁਕੰਦਪੁਰ ਤੋਂ। ਉਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ ਕਿ ਤੇਰੇ ਪਿੰਡ ਦੀ ਇੱਕ ਬੱਚੀ ਆ। ਮੈਂ ਕਿਹਾ ਭਰਾਵਾ, ਉਹ ਤਾਂ ਆਪਣੇ ਰਿਸ਼ਤੇਦਾਰਾਂ ਚੋਂ ਆ, ਪਰਿਵਾਰ ਦੀ ਬੱਚੀ ਆ, ਵੀ ਤੁਸੀਂ ਆ ਜਾਓ ਜਦ ਮਰਜ਼ੀ। ਮੈਂ ਉਹਨਾਂ ਦੀ ਮਾਤਾ ਜਸਵੀਰ ਕੌਰ ਨਾਲ ਗੱਲ ਕੀਤੀ, ਕਹਿੰਦੇ ਸਕੂਲ ਗੱਲ ਕਰਨੀ ਪੈਣੀ ਆ। ਮੈਂ ਉਹਨਾਂ ਨੂੰ ਲੈ ਕੇ ਸਿੱਧਾ ਇੱਥੇ ਆ ਗਿਆ ਤਾਂ ਨਰੇਸ਼ ਕੁਮਾਰ ਜੀ ਕਹਿੰਦੇ ਵੀ ਸਕੂਲ ਟਾਈਮ ਦੇ ਵਿੱਚ ਇਹ ਪੋਸੀਬਲ ਨਹੀਂ ਹੈਗਾ ਵੀ ਨਹੀਂ ਬੱਚੇ ਦੀ।
ਮਾਰਕਸ ਅੱਸੀ ਪਰਸੈਂਟ ਤੋਂ ਉੱਪਰ ਮਾਰਕਸ। ਇਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਬੋਰਡ ਦੀ ਕਲਾਸ ਆ, ਦਸਵੀਂ ਕਲਾਸ ਆ ਤੇ ਅੱਠਵੀਂ ਕਲਾਸ ਆ, ਉਹਦੇ ਵਿੱਚੋਂ ਵੀ ਬੱਚਿਆਂ ਦੇ ਅੱਸੀ ਪਰਸੈਂਟ ਤੋਂ ਉੱਪਰ ਮਾਰਕਸ, ਚਾਰ ਚਾਰ ਪੰਜ ਪੰਜ ਬੱਚਿਆਂ ਦੇ ਮੋਰ ਦੈਨ ਅੱਸੀ ਪਰਸੈਂਟ ਮਾਰਕਸ ਹਨ। ਸੋ ਇਹਦੇ ਲਈ ਮੇਰੀ ਇੱਕ ਅਪੀਲ ਵੀ ਆ ਵੀ ਆਪਾਂ ਸਾਰੇ ਇੱਥੇ ਬੈਠੇ ਆ ਵੀ ਆਪਾਂ ਇਸ
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।